Kisan Andolan ਦਾ ਅੱਜ ਪੰਜਵਾਂ ਦਿਨ ਹੈ, ਤਾਂ ਸੰਘਰਸ਼ ਜਿਹੜਾ ਉਹ ਲਗਾਤਾਰ ਜਾਰੀ ਹੈ। ਜੇਕਰ ਕੇਂਦਰ ਸਰਕਾਰ ਮੰਗਾਂ ਮੰਨਦੀ ਹੈ ਤਾਂ ਠੀਕ ਹੈ, ਨਹੀਂ ਤਾਂ ਦਿੱਲੀ ਦੀਆਂ ਬਰੂਹਾਂ ਤੇ ਇੱਕ ਵਾਰ ਫਿਰ ਤੋਂ ਕਿਸਾਨੀ ਅੰਦੋਲਨ ਜਿਹੜਾ ਉਹ ਚੱਲੇਗਾ। ਤਾਂ ਹਾਲਾਂਕਿ ਹੁਣ ਇਹ ਵੀ ਦੱਸ ਦਈਏ ਕਿ ਸਵੇਰ ਦਾ ਲਗਭਗ 7:30 ਦਾ ਸਮਾਂ ਔਰ ਠੰਡ ਜਿਹੜੀ ਉਹ ਲਗਾਤਾਰ ਵੱਧ ਰਹੀ ਹੈ, ਪਰ ਕਿਸਾਨ ਜਿਹੜੇ ਨੇ ਉਹ ਇਸ ਵਕਤ ਵੀ ਬਾਰਡਰਾਂ ਦੇ ਉੱਪਰ ਡਟੇ ਖੜੇ ਹੈ। ਘਰਾਂ ਤੋਂ ਚੱਲੇ ਹੋਏ 7 ਦਿਨ ਹੋ ਗਏ, ਲੇਕਿਨ ਬਾਰਡਰਾਂ ਤੇ ਬੈਠੇ ਹੋਏ ਅੱਜ ਪੰਜਵਾਂ ਦਿਨ ਆ। ਤਾਂ ਪਹਿਲਾਂ ਇੱਕ ਤਸਵੀਰ ਦਿਖਾਉਂਦੇ ਆ ਕਿ ਜਿਸ ਤਰੀਕੇ ਨਾਲ ਠੰਡ ਹੈ ਤਾਂ ਲਗਾਤਾਰ ਚਾਹ ਦਾ ਲੰਗਰ ਜਿਹੜਾ ਉਹ ਚੱਲ ਰਿਹਾ। ਲਗਲੇ ਪਿੰਡਾਂ ਦੇ ਜਿਹੜੇ ਲੋਕ ਨੇ ਉਹ ਪਾਣੀ ਦੀਆਂ ਬੋਤਲਾਂ ਜਾਂ ਫਿਰ ਹੋਰ ਕਈ ਜ਼ਰੂਰਤ ਦਾ ਸਮਾਨ ਜਿਹੜਾ ਉਹ ਲਿਆ ਰਹੇ ਨੇ। ਲੇਕਿਨ ਦੂਸਰੀ ਤਰਫ ਇਹ ਵੀ ਗੱਲ ਦੱਸੀ ਕਿ ਪੰਜਾਬ ਜਿਹੜਾ ਸ਼ੁਰੂ ਤੋਂ ਹੀ ਆਪ ਮੁਹਾਰਾ ਰਿਹਾ ਔਰ ਮੋਹਰੀ ਰਿਹਾ ਹੈ ਕਿ ਜਿਸ ਵੀ ਜਗ੍ਹਾ ਦੇ ਉੱਪਰ ਭੀੜ ਪੈਂਦੀ ਹੈ ਜਾਂ ਫਿਰ ਲੰਗਰ ਦੀ ਲੋੜ ਹੁੰਦੀ ਹੈ ਤਾਂ ਪੂਰਾ ਪੰਜਾਬ ਜਿਹੜਾ ਹੈਗਾ ਉਹ ਡਟ ਕੇ ਖੜਾ ਹੋ ਜਾਂਦਾ, ਕਿਉਂਕਿ ਆਮ ਤੌਰ ਦੇ ਉੱਪਰ ਜਿਹੜੀ ਕਹਾਵਤ ਵੀ ਹੈ। ਔਰ ਹੁਣ ਗੁਰੂ ਨਾਨਕ ਦਾ ਜਿਹੜਾ ਲੰਗਰ ਚੱਲਦੇ ਨੂੰ ਵੀ ਅੱਜ ਇਸ ਜਗ੍ਹਾ ਦੇ ਉੱਪਰ 7 ਦਿਨ ਹੋ ਗਏ, ਲੇਕਿਨ ਉੱਥੇ ਹੀ ਇੱਕ ਚੀਜ਼ ਦੇਖਣ ਨੂੰ ਮਿਲਦੀ ਹੈ ਕਿ ਜਿਸ ਤਰੀਕੇ ਦੇ ਇਸ ਜਗ੍ਹਾ ਦੇ ਉੱਤੇ ਮੌਸਮ ਹੈ, ਜਿਸ ਤਰੀਕੇ ਦਾ ਲਿਹਾਜ਼ ਹੈ, ਉਸੇ ਤਰੀਕੇ ਦੇ ਹੀ ਪ੍ਰਬੰਧ ਜਿਹੜੇ ਉਹ ਕਿਸਾਨਾਂ ਨੇ ਕੀਤੇ ਹੋਏ ਹੈ। ਇਹ ਜਿਹੜੀ ਮੇਰੇ ਪਿੱਛੇ ਬਿਲਕੁਲ ਤਸਵੀਰ ਹੈ, ਦੇਖ ਸਕਦੇ ਹੋ, ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਜ਼ਰੂਰ ਦਿਖਾਵੇ ਕਿ ਜਿਹੜਾ ਟੈਂਟ ਹੈ ਇਹ ਇਸ ਜਗ੍ਹਾ ਦੇ ਉੱਪਰ ਲਗਾਇਆ ਗਿਆ, ਲੇਕਿਨ ਇਹ ਟੈਂਟ ਜਿਹੜਾ ਆਮ ਤੌਰ ਦੇ ਉੱਪਰ ਪਹਾੜਾਂ ਦੇ ਵਿੱਚ ਟਰੈਕਿੰਗ ਦੇ ਲਈ ਵਰਤਿਆ ਜਾਂਦਾ ਹੈ। ਲੇਕਿਨ ਸਿੱਧੇ ਤੌਰ ਦੀ ਇੱਕ ਗੱਲ ਇਹ ਵੀ ਹੈ ਕਿ ਜਿਸ ਤਰੀਕੇ ਦਾ ਮੌਸਮ ਹੈ, ਜਿਸ ਤਰੀਕੇ ਦੀ ਠੰਡ ਹੈ, ਉਸ ਤਰੀਕੇ ਦਾ ਹੀ ਇਸ ਜਗ੍ਹਾ ਦੇ ਉੱਪਰ ਕਿਸਾਨਾਂ ਨੇ ਪ੍ਰਬੰਧ ਜਿਹੜਾ ਉਹ ਕੀਤਾ ਹੋਇਆ। ਤਾਂ ਗੱਲਬਾਤ ਜਿਹੜੀ ਹੈ ਉਹ ਵੀ ਕਰਾਂਗੇ। ਸਰ, ਇਹ ਸਭ ਤੋਂ ਪਹਿਲਾਂ ਦੱਸੀ ਵੀ ਜਿਸ ਤਰੀਕੇ ਦਾ ਟੈਂਟ ਲੱਗਿਆ ਹੋਇਆ, ਇਹ ਟੈਂਟ ਆਮ ਤੌਰ ਦੇ ਉੱਪਰ ਪਹਾੜਾਂ ਦੇ ਵਿੱਚ ਵਰਤਿਆ ਜਾਂਦਾ ਜਿੱਥੇ ਬਹੁਤ ਜ਼ਿਆਦਾ ਠੰਡ ਹੁੰਦੀ ਹੈ, ਤਾਂ ਕੀ ਕਿਸਾਨਾਂ ਜਿਹੜੇ ਹੈਗੇ ਇਸ ਜਗ੍ਹਾ ਦੇ ਉੱਪਰ ਲੱਗੇ ਹੋਏ ਕਿੰਨਾ ਕੁ ਫਾਇਦਾ ਇਸ ਦਾ ਮਿਲਦਾ ਹੈ?
ਵੇਖੋ ਜੀ, ਠੰਡ ਦਾ ਮਾਹੌਲ ਆ ਤੇ ਠੰਡ ਦੇ ਵਿੱਚ ਠੰਡ ਤੋਂ ਬਚਣ ਵਾਸਤੇ ਜਿਹੜਾ ਬਚਾਅ ਵਾਸਤੇ ਜਿਹੜਾ ਟੈਂਟ ਲਾਇਆ ਗਿਆ ਆ, ਤਾਂ ਜੋ ਠੰਡ ਟਰਾਲੀ ਦੇ ਵਿੱਚ ਵੀ ਜਿਹੜੀ ਉਹ ਕਿਤੇ ਨਾ ਕਿਤੇ ਜਿਹੜੀਆਂ ਦੋ ਡਬਲ ਡਬਲ ਤਰਪਾਲਾਂ ਪਾਈਆਂ ਕਿ ਠੰਡ ਤੋਂ ਬਚਿਆ ਜਾਵੇ, ਗਰਮੀ ਤੋਂ ਬਚਿਆ ਜਾਵੇ। ਇਹ ਵੀ ਜਿਹੜਾ ਟੈਂਟ ਹੈ ਇਹਦੇ 'ਚ ਠੰਡ ਤੋਂ ਜਿਹੜਾ ਬਚਾਅ ਆ, ਤਾਂ ਕਰਕੇ ਇਹ ਟੈਂਟ ਲਾਇਆ ਤੇ ਹੋਰ ਵੀ ਜਿਹੜੇ ਉਹ ਹੋਰ ਵੀ ਲੱਗ ਰਹੇ ਆ।
ਕਿਉਂਕਿ ਜਿਸ ਤਰੀਕੇ ਦੀ ਗੱਲ ਕਰੀ ਤਾਂ ਆਮ ਤੌਰ ਦੇ ਉੱਪਰ ਇਹ ਦੇਖਿਆ ਜਾਂਦਾ ਜਾਂ ਸੁਣਿਆ ਜਾਂਦਾ ਵੀ ਕਿਸਾਨ ਜਿਹੜੇ ਨੇ ਉਹ ਬੜਾ ਪਿੱਛੇ ਦੇ ਨੇ, ਬੈਕਵਰਡ ਸੋਚਦੇ ਨੇ, ਜਾਂ ਅਜਿਹੀਆਂ ਫਿਰ ਤਕਨੀਕਾਂ ਤੁਸੀਂ ਕਿੱਥੋਂ ਸਿੱਖੀਆਂ ਵੀ ਹੁਣ ਪਤਾ ਨਹੀਂ ਕਿੰਨੇ ਦਿਨ ਇੱਥੇ ਲੱਗਣੇ ਆ ਔਰ ਪੱਕੇ ਮੋਰਚੇ ਲੱਗ ਚੁੱਕੇ ਆ ਸ਼ੰਭੂ ਬਾਰਡਰ ਦੇ ਉੱਪਰ ਵੀ ਇਹ ਟੈਂਟ ਜਿਹੜੇ ਨੇ ਉਹ ਹਿਮਾਚਲ ਵਾਲੇ ਲਾ ਚੁੱਕੇ ਆ ਇੱਥੇ?
ਵੇਖੋ ਜੀ, ਜੇ ਆਪਾਂ ਪੰਜਾਬੀ ਨੂੰ ਕਹੀਏ ਕਿ ਬੈਕਵਰਡ ਏਰੀਆ ਨਹੀਂ, ਇਹ ਭੁੱਲ ਆ। 1822 ਦੇ ਵਿੱਚ ਉਹ ਪਿਛਲਾ ਇਤਿਹਾਸ ਪੜ੍ਹੋ, ਸਿੱਖ ਹੀ ਜਿਹੜਾ ਸੀ ਉਹ ਸਭ ਤੋਂ ਮੋਹਰੀ ਪੜ੍ਹਾਈ ਦੇ ਵਿੱਚ ਸਿੱਖ ਸੀ, ਜਿਹਦੇ ਤੋਂ ਸਿੱਖ ਕੇ ਤੇ ਲੰਡਨ ਦੇ ਵਿੱਚ ਕੈਂਬਰਿਜ ਯੂਨੀਵਰਸਿਟੀ ਜਿਹੜੀ ਬਣੀ ਆ ਉਹ ਸਾਡੇ ਤੋਂ ਸਿੱਖਿਆ ਲੈ ਕੇ ਬਣੀ ਆ। ਕਿਤੇ ਨਾ ਕਿਤੇ ਸਾਨੂੰ ਜਿਹੜਾ ਉਹ ਧੱਕ ਕੇ ਪੜ੍ਹਾਈ ਤੋਂ ਤੇ ਪਿੱਛੇ ਲੈ ਵਾਂਝਾ ਜਿਹੜਾ ਕੀਤਾ ਗਿਆ ਆ। ਸੋ ਇਹ ਗੱਲ ਨਹੀਂ ਆਪਾਂ ਕਹਿ ਸਕਦੇ ਵੀ ਸਿੱਖ, ਹਾਂ ਇਹ ਆ ਵੀ ਪੜ੍ਹਨ, ਆਪਣਾ ਇਤਿਹਾਸ ਪੜ੍ਹਨ ਤੇ ਜਿਹੜੀ ਉਹ ਸਿੱਖਿਆ ਜਿਹੜੀ ਆ ਉਹ ਪੜ੍ਹ ਕੇ ਜਿਹੜੇ ਬੱਚਿਆਂ ਨੂੰ ਸਗੋਂ ਬਾਹਰ ਜਾਂਦੇ ਉਹਨਾਂ ਨੂੰ ਇੱਥੇ ਰਹਿ ਕੇ ਤੇ ਆਪਣਾ ਜਿਹੜਾ ਹੈ ਉਹਨੂੰ ਜਿਹੜਾ ਦੇਸ਼ ਆ ਉਹਨੂੰ ਤਰੱਕੀ 'ਚ ਕਰਨਾ ਚਾਹੀਦਾ, ਨਾ ਕਿ ਬਾਹਰ ਜਾ ਕੇ ਜਿਹੜਾ ਜਿੰਨਾ ਆਪਾਂ ਬਾਹਰ ਨੂੰ ਭੱਜਦੇ ਹਾਂ। ਜੇ ਉਹ ਆਪਾਂ ਪੜ੍ਹ ਲਿਖ ਕੇ ਇੱਥੇ ਨੌਕਰੀ ਲਾਵਾਂਗੇ, IPS ਆਪਣੇ ਹੋਣਗੇ ਤੇ ਕਿਤੇ ਨਾ ਕਿਤੇ ਭਾਈ ਆਪਣੀ ਸੁਣਵਾਈ ਵੀ ਹੋਊਗੀ। ਅੱਜ ਆੜੇ ਧੱਕੇਸ਼ਾਹੀਆਂ ਇਹਦੇ ਨਾਲ ਹੋਣਗੀਆਂ। ਤਾਂ ਹੁਣ ਆ ਬਾਰਡਰ ਵੇਖੇ ਤੁਸੀਂ ਦੇਖ ਲਿਆ, ਇਹਦਾ ਇੰਨਾ ਪਾਕਿਸਤਾਨ 'ਤੇ ਜ਼ੋਰ ਨਹੀਂ ਲੱਗਦਾ ਜਿੰਨਾ ਇੱਕ ਦੋ ਸਟੇਟਾਂ ਦੇ ਵਿੱਚ ਜਿਹੜਾ ਉਹ ਕੀਤਾ ਗਿਆ ਭਾਰਤ ਸਰਕਾਰ ਵੱਲੋਂ। ਤੇ ਨਾ ਕਿ ਸਾਨੂੰ, ਅਸੀਂ ਵੀ ਉਸੇ ਭਾਰਤ ਦੇ ਵਸਨੀਕ ਮੰਨਦੇ ਹਾਂ।
ਔਰ
ਤੇ ਉਹ ਕਹਿੰਦੇ ਕਿ ਖੱਟਰ ਸਾਹਿਬ ਦਾ ਬਿਆਨ ਆ, ਕਹਿੰਦਾ ਕਿ ਮੈਂ ਪੰਜਾਬ ਨੂੰ ਮੈਂ ਭਾਰਤੀ ਹਾਂ ਤੇ ਪੰਜਾਬੀਆਂ ਨੂੰ ਇੱਕ ਵੱਖਰਾ ਦੱਸਣ ਡਿਆ ਆ, ਤੇ ਜਿਹੜਾ ਕਿ ਬਿਲਕੁਲ ਹੀ ਉਹਨੂੰ ਇਹ ਬਿਆਨਬਾਜ਼ੀ ਜਿਹੜੀ ਉਹ ਨਹੀਂ ਕਰਨੀ ਚਾਹੀਦੀ, ਨਿਖੇਧੀ ਕਰਨੀ।
ਜਿਸ ਤਰੀਕੇ ਨਾਲ ਲੰਗਰ ਪ੍ਰਸ਼ਾਦੇ ਤਿਆਰ ਹੈ, ਚੱਲ ਰਹੇ ਲਗਾਤਾਰ, ਅੱਜ ਪੰਜਵਾਂ ਦਿਨ ਹੋ ਗਿਆ, ਛੇਵਾਂ ਦਿਨ, ਔਰ ਇਹ ਲੋਕਾਂ ਨੂੰ ਇੱਕ ਵਹਿਮ ਹੈ ਜਾਂ ਕਹਿ ਲਈਏ ਵੀ ਲੋਕ ਸੋਚਦੇ ਹੈ ਇਹ ਆਉਂਦਾ ਕਿੱਥੋਂ ਹੈ ਲੰਗਰ, ਲੋਕਾਂ ਨੂੰ ਕੀ ਕਹਿਣਾ ਹੈ?
ਵੇਖੋ ਜੀ, ਇਹ ਤੇ ਸਾਡੇ ਗੁਰੂ ਸਾਹਿਬਾਨ ਜਿਹੜੇ ਆ ਉਹ ਗੁਰੂ ਨਾਨਕ ਤੋਂ 20 ਰੁਪਏ ਦਾ ਲੰਗਰ ਲਾ ਕੇ ਲੰਗਰ ਸ਼ੁਰੂ ਕੀਤਾ, ਤੇ ਇਹ ਜਿਹੜਾ ਲੰਗਰ ਉਸੇ ਸ਼ਰਧਾ ਨੂੰ ਲੈ ਕੇ ਲੋਕ ਕਿਤੇ ਵੀ, ਇਹ ਨਹੀਂ ਵੀ ਇਕੱਲਾ ਪੰਜਾਬੀਆਂ ਵਾਸਤੇ ਇੱਥੇ ਲੰਗਰ ਲੱਗਾ ਆ। ਤੁਸੀਂ ਵੇਖੋ ਆਪਣਾ ਖਾਲਸਾ ਏਡ ਆ, ਉਹ ਹਰ ਥਾਂ ਜਿੱਥੇ ਵੀ ਕਿਤੇ ਭੀੜ ਬਣਦੀ ਹੈ, ਕਿਸੇ ਚਾਹੇ ਕੋਈ ਜੰਗ ਦਾ ਮੈਦਾਨ ਹੈ, ਚਾਹੇ ਕਿਤੇ ਕੋਈ ਆਫਤ, ਕੁਦਰਤੀ ਆਫਤ ਆਉਂਦੀ ਹੈ, ਹਰ ਥਾਂ ਸਿੱਖ ਨੇ ਜਾ ਕੇ ਲੰਗਰ ਲਾਇਆ ਹੈ। ਇਹ ਕੋਈ ਇਹ ਨਹੀਂ ਕਹਿਣਾ ਚਾਹੀਦਾ ਵੀ ਇੱਥੇ ਲੰਗਰ ਹੈ, ਇੱਥੇ ਆਮ ਲੋਕਾਂ ਦੇ ਸੇਵਾ ਦੇ ਭਾਵਨਾ ਨਾਲ ਲੋਕ ਪਿੰਡਾਂ ਦੇ ਵਿੱਚੋਂ ਲੰਗਰ ਲੈ ਕੇ ਆ ਰਹੇ ਆ।
ਧੰਨਵਾਦ। ਤਾਂ ਹੁਣ ਜੇਕਰ ਗੱਲ ਕਰੀਏ ਤਾਂ ਸਿੱਧੇ ਤੌਰ ਦੇ ਉੱਪਰ ਖਾਸ ਪ੍ਰਬੰਧ ਜਿਹੜੇ ਹੈਗੇ ਆ ਇਸ ਠੰਡ ਤੋਂ ਬਚਣ ਦੇ ਲਈ, ਜਿਵੇਂ ਪਹਾੜਾਂ ਦੇ ਵਿੱਚ ਜਾਂ ਫਿਰ ਉੱਚੀਆਂ ਜਗ੍ਹਾਵਾਂ ਦੇ ਉੱਪਰ ਟਰੈਕਿੰਗ ਟੈਂਟ ਜਿਹੜੇ ਲਗਾਏ ਜਾਂਦੇ ਨੇ ਤਾਂ ਜੋ ਠੰਡ ਤੋਂ ਬਚਿਆ ਜਾ ਸਕੇ, ਔਰ ਜਿਹੜੀ ਧੁੰਦ ਹੈ ਜਿਸ ਤਰੀਕੇ ਦੀ ਓਸ ਪੈਂਦੀ ਹੈ ਤਾਂ ਉਸ ਤੋਂ ਬਚਣ ਦੇ ਲਈ ਕਿਸਾਨਾਂ ਨੇ ਲਗਭਗ ਹਰੇਕ ਟਰਾਲੀ ਦੇ ਅੱਗੇ ਇਹੋ ਜਿਹੇ ਟੈਂਟ ਜਿਹੜੇ ਲਗਾ ਚੁੱਕੇ ਨੇ, ਕਿਉਂਕਿ ਸਿੱਧੇ ਤੌਰ ਦੇ ਉੱਪਰ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਕੇਂਦਰ ਦੀ ਸਰਕਾਰ ਦਾ ਅਜੇ ਕੁਝ ਖਾਸ ਪਤਾ ਨਹੀਂ ਕਿ ਕਿੰਨੇ ਸਮਾਂ ਉਹਨਾਂ ਨੇ ਹੋਰ ਲਗਾਉਣਾ, ਕਿਉਂਕਿ ਐਤਵਾਰ ਦਾ ਦਿਨ ਦਿੱਤਾ ਹੈ ਮੀਟਿੰਗ ਦਾ। ਪਹਿਲੀਆਂ ਜਿਹੜੀਆਂ ਮੀਟਿੰਗਾਂ ਹੋਈਆਂ ਤਿੰਨ, ਉਸ ਦੇ ਵਿੱਚ ਕੁਝ ਖਾਸ ਸਿੱਟਾ ਜਿਹੜਾ ਨਹੀਂ ਨਿਕਲਿਆ। ਕਈ ਮੰਗਾਂ ਦੇ ਉੱਪਰ ਸਹਿਮਤੀ ਬਣਦੀ ਹੈ, ਲੇਕਿਨ ਅਜੇ ਤੱਕ ਪੁਰਾਣੀਆਂ ਜਿਹੜੀਆਂ ਮੰਗਾਂ ਨੇ ਉਸੇ ਤਰ੍ਹਾਂ ਹੀ ਲਟਕਦੀਆਂ ਨੇ। ਹੁਣ ਅਗਲਾ ਵਿਚਾਰ ਜਿਹੜਾ ਜਾਂ ਕਹਿ ਲਈਏ ਉਹ ਅਗਲਾ ਸਮਾਂ ਦੱਸੇਗਾ ਕਿ ਅਗਲਾ ਹੁਣ ਸਟੈਪ ਜਿਹੜਾ ਸਟ੍ਰੈਟਜੀ ਕੀ ਕਿਸਾਨਾਂ ਵੱਲੋਂ ਬਣਾਈ ਜਾਣੀ ਹੈ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਕੰਗ, Dainik Savera TV, Shambhu barrier.